ਰਹਿਣ ਵਾਲੀ ਓ, ਕੱਲ ਦੀ ਸੁਣ ਲੈ। ਕੱਲ ਮੇਰੇ ਕੰਨੀ ਗਈ ਹੋਈ ਨਹੀਂ ਉਹ। ਮੈਂ ਉਡੀਕੀ ਜਾਵਾਂ, ਹੁਣ ਜਾਂਦੀ ਏ, ਹੁਣ ਜਾਂਦੀ ਏ, ਦੁਪਹਿਰਾ ਕਰਤਾ। ਹਾਰ ਕੇ ਮੈਂ ਭੇਜੀ ਫਿਰ। ਜਦੋਂ ਮੈਂ ਆ ਕੇ ਕਿਹਾ, ਲੱਗ ਗਈ ਮੇਰੇ ਕੋਲ ਬਹਾਨੇ ਜੇ ਬਣਾਉਣ ਵੀ ਮੈਨੂੰ ਤਾਂ ਇਹ ਕਹਿ ਕੇ ਗਏ ਨੇ ਵੀ ਉੱਧਰ ਹਫ਼ਤੇ 10 ਦਿਨਾਂ ਬਾਅਦ ਜਾਣਾ ਹੈ।
ਅੱਛਾ, ਫਿਰ ਇਹ ਤਾਂ ਉਸੇ ਗੱਲ ਤੇ ਸ਼ੰਕਰ ਹੋ ਗਈ ਜਿਹੜੀ ਮੈਂ ਹੈਪੀ ਨੂੰ ਕਹੀ ਸੀ ਵੀ ਹਫ਼ਤੇ 10 ਦਿਨ ਬਾਅਦ ਕੰਮ ਕਰ ਲਿਆ ਕਰੂਗੀ ਉਧਰ।
ਹੋਰ ਹੈਪੀ ਜਾਂਦਾ ਹੋਇਆ ਇਹਨੂੰ ਕਹਿ ਗਿਆ ਹੋਊਗਾ, ਤਾਂ ਹੀ ਉਹਦੀ ਸ਼ਹਿ ਤੇ ਬੋਲਦੀ ਸੀ। ਨਹੀਂ ਐਵੇਂ ਹੀ ਤੂੰ ਹੈਪੀ ਨੂੰ ਕਹਿਤਾ।
ਨਹੀਂ ਕਹਿੰਦੀ ਕਿਵੇਂ ਨਾ, ਗੱਲ ਤਾਂ ਟਿਕਾਉਣੀ ਹੀ ਸੀ, ਨਹੀਂ ਫਿਰ ਹੈਪੀ ਨਾਲ ਲੈ ਜਾਂਦਾ। ਉਹਨੇ ਤਾਂ ਮੈਨੂੰ ਸਾਫ਼-ਸਾਫ਼ ਕਹਿਤਾ ਸੀ ਵੀ ਨਹੀਂ ਤਾਂ ਇਹਦੇ ਨਾਲ ਕੰਮ ਕਰਾਇਆ ਕਰੋ, ਨਹੀਂ ਫਿਰ ਆਪਦੀ ਕੋਈ ਕੰਮ ਵਾਲੀ ਰੱਖ ਲਓ। ਉਹ ਤਾਂ ਮੈਨੂੰ ਟਾਈਮ ਨਾਲ ਔੜ ਗਈ, ਮੈਂ ਗੱਲ ਬੋਚ ਲਈ। ਮੈਨੂੰ ਪਤਾ ਸੀ ਵੀ ਜਦੋਂ ਮੁੰਡਾ ਚਲਿਆ ਗਿਆ, ਕੰਮ ਤਾਂ ਆਪਾਂ ਹੀ ਲੈਣਾਗਾ। ਚੱਲ ਮੈਨੂੰ ਹੁਣ ਇਹ ਦੱਸ, ਤੇਰੇ ਆਖੇ ਲੱਗ ਕੇ ਉਧਰ ਚਲੀ ਗਈ ਸੀ?
ਨਹੀਂ ਆਪਦੇ ਆਪ ਕਿੱਥੋਂ ਜਾਣ ਵਾਲੀ ਉਹ, ਧੱਕੇ ਨਾਲ ਭੇਜੀ ਸੀ। ਜੇ ਉੱਧਰ ਚਲੀ ਗਈ ਤੇ ਇੱਧਰੋਂ ਮੈਂ ਰੋਟੀ ਤੋਂ ਭੁੱਖੀ ਮਰ ਗਈ।
ਕਿਉਂ, ਭੁੱਖੀ ਕਾਹਤੋਂ ਮਰ ਗਈ ਤੂੰ? ਰੋਟੀ ਬਣਾਈ ਨਹੀਂ ਸੀ ਉਹਨੇ?
ਲੈ ਰੋਟੀ ਕਿੱਥੇ ਬਣਾਈ ਉਹਨੇ? ਉਹ ਤਾਂ ਉੱਧਰੋਂ ਕੰਮ ਨਿਬੇੜ ਕੇ ਡਰਾਇੰਗ ਰੂਮ 'ਚ ਸੁੱਤੀ ਪਈ, ਮੈਂ ਅੰਦਰ ਰੋਟੀ ਉਡੀਕੀ ਜਾਵਾਂ।
ਨਾ ਜੇ ਸੁੱਤੀ ਪਈ ਸੀ, ਤੂੰ ਬਾਹੋਂ ਫੜ ਕੇ ਖੜੀ ਕਰ ਲੈਂਦੀ, ਆਪਦੀ ਰੋਟੀ ਬਣਵਾਉਂਦੀ, ਤੂੰ ਭੁੱਖੀ ਕਾਹਤੋਂ ਰਹੀ?
ਨਹੀਂ ਕੀਤਾ ਤੇ ਐ ਹੀ ਐ, ਬਾਹੋਂ ਫੜ ਕੇ ਘੜੀਸ ਕੇ ਲੈ ਕੇ ਆਈ ਆ, ਨਹੀਂ ਤੇ ਉਹਨੇ ਕਿੱਥੋਂ ਉੱਠਣਾ ਸੀ ਆਪਣੇ ਆਪ। ਫੇਰ ਕਿਤੇ ਜਾ ਕੇ ਉਹਦੇ ਤੋਂ ਦਾਲ ਰੋਟੀ ਬਣਵਾਈ, ਦੁਪਹਿਰ ਦੀ ਰੋਟੀ ਆਥਣੇ ਜਾ ਕੇ ਖਾਧੀ। ਮੇਰਾ ਤਾਂ ਭੁੱਖ ਨਾਲ ਬੁਰਾ ਹਾਲ ਹੁੰਦਾ ਸੀ। ਮੈਂ ਤਾਂ ਤੈਨੂੰ ਇੰਨਾ ਯਾਦ ਕੀਤਾ ਵੀ ਅੱਜ ਹੀ ਮੇਰੀ ਭੈਣ ਹੈ ਨਹੀਂ, ਅੱਜ ਹੀ ਮੈਂ ਭੁੱਖੀ ਮਰ ਗਈ।
ਕੋਈ ਨਾ, ਆ ਜਾਣ ਦੇ ਉਹਨੂੰ, ਫੇਰ ਪੁੱਛਦੀ ਆਂ ਵੀ ਭਾਈ ਤੂੰ ਆਪਦੀ ਚਾਚੀ ਨਾਲ ਐਂ ਕਿਉਂ ਕੀਤਾ, ਰੋਟੀ ਕਿਉਂ ਨਹੀਂ ਦਿੱਤੀ ਟਾਈਮ ਸਿਰ?